ਸਤਿ ਸ਼੍ਰੀ ਅਕਾਲ ਦਰਸ਼ਕੋ, ਅੱਜ ਅਸੀਂ ਪਹੁੰਚੇ ਜੀ ਪਿੰਡ ਰਾਏਪੁਰ ਪੀਰ ਬਖਸ਼ ਦੇ, ਪਿੰਡ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ, ਪਿੰਡ ਰਾਏਪੁਰ ਪੀਰ ਬਖਸ਼। ਤੇ ਆਓ ਆਪਾਂ ਇਸ ਛੱਪੜ ਦੇ ਬਾਰੇ, ਜਿਹੜੇ ਆਹ ਛੱਪੜ ਦੀਆਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਹਾਲਾਤ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ। ਇਹ ਸਰਦਾਰ ਸਾਹਿਬ ਖਲੋਤੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਬਹਾਦਰ ਸਿੰਘ ਏ। ਮੈਨੂੰ ਤਿੰਨ ਚਿੱਠੀਆਂ ਵੀ ਆਈਆਂ ਨੇ, ਚਾਰ ਮੇਰੇ ਘਰ ਪਈਆਂ ਨੇ। ਇਹਨਾਂ ਨੇ ਬੰਦਿਆਂ ਨੇ ਕੋਈ ਉੱਥੇ ਇਨਕੁਆਇਰੀ ਨਹੀਂ ਕੀਤੀ, ਕੁਛ ਨਹੀਂ ਕੀਤਾ।
ਕਿਹਨਾਂ ਨੇ ਕੀਤੀ ਨਹੀਂ?
ਇਹ ਸਰਕਾਰ ਨੇ ਨਹੀਂ ਕੀਤੀ, ਇਹ ਸਰਪੰਚ ਨੇ ਨਹੀਂ ਕਰਵਾਈ।
ਸਰਪੰਚ ਨੇ?
ਆਹੋ, ਸੈਕਟਰੀ ਨੇ ਨਹੀਂ ਕਰਵਾਈ, BDO ਨੇ ਨਹੀਂ ਕਰਵਾਈ। 500 ਕਿੱਲਾ ਜ਼ਮੀਨ ਹੈ ਨਗਰ ਸਭਾ, ਜਿਹਦੇ 300 ਕਿੱਲੇ ਨੇ ਸ਼ੋਅ ਕੀਤੀ, 50 ਕਿੱਲੇ ਉਹ ਚ ਲੁਕੋਈ ਹੈ।
ਅੱਛਾ, ਕਿਹਨਾਂ ਨੇ ਲੁਕੋਈ ਹੈ?
ਇਹ ਪੰਚਾਇਤ ਵਾਲਿਆਂ ਨੇ। ਤਿੰਨ ਪੰਚਾਇਤਾਂ ਚੱਲੀਆਂ, ਚਾਰ ਪੰਚਾਇਤਾਂ।
ਪਿੰਡ ਦਾ ਸਰਪੰਚ ਕੌਣ ਹੈ?
ਇਹ ਕਿੰਦਾ।
ਕਿੰਦਾ, ਅੱਛਾ।
ਪਹਿਲਾਂ ਜੀਤ ਸਿੰਘ ਸੀ। ਅੱਛਾ। ਫਿਰ ਗੁਰਮੀਤ ਸਿੰਘ ਸੀ, ਉਹ ਕੀ, ਲਾਟੀ।
ਅੱਛਾ।
ਇਹਨਾਂ ਨੇ ਉੱਥੋਂ ਪੁੱਟਿਆ ਛੱਪੜ ਤੇ ਉਹ ਬਣਾਈ ਉੱਥੇ ਟੈਂਕੀ। ਬੇਕਾਰ ਥਾਂ ਕੀਤਾ ਉਹ ਜਿਹੜਾ। ਫਿਰ ਅੱਗੇ 4 ਕਿੱਲੇ, 5 ਕਿੱਲੇ ਪੈਲੀ ਉਹ ਬੇਕਾਰ ਕੀਤੀ ਇਹਨਾਂ ਨੇ।
ਅੱਛਾ, ਤੁਹਾਡੇ ਸਰਪੰਚ ਨੇ, ਪੰਚਾਇਤ ਨੇ?
ਪੰਚਾਇਤ ਨੇ ਬੇਕਾਰ ਕੀਤੀ ਪੈਲੀ, ਜਾ ਕੇ ਵੇਖ ਲਓ, ਮੌਕਾ ਵੇਖਿਆ ਜਾਵੇ।
ਅੱਛਾ।
ਗਰਾਊਂਡ 'ਚ ਲੱਗੀ ਟੈਂਕੀ ਜਿੱਥੇ ਆ ਲੱਗਾ ਏ। ਇੱਥੇ ਜਾ ਕੇ ਵੇਖ ਲਓ, ਉਦਾਂ ਹੀ ਬਰਬਾਦ ਹੋ ਗਿਆ ਉਹ, ਸਾਰਾ ਪੈਸਾ ਪਿੰਡ ਦਾ ਬਰਬਾਦ ਹੋਇਆ।
ਅੱਛਾ।
ਇਹ ਗਦਰ ਮੱਚਿਆ ਜੀ ਇੱਥੇ, ਘੇਰੀਆਂ ਪਾਉਂਦੇ ਨੇ ਪੈਸਿਆਂ ਦੀਆਂ, ਵੰਡ ਲੈਂਦੇ ਨੇ, ਗ੍ਰਾਂਟ ਆਉਂਦੀ ਤੇ ਵੰਡ ਲੈਂਦੇ ਨੇ।
ਇਹ ਜਿਹੜੇ ਛੱਪੜ ਦੇ ਪੈਸੇ ਆਏ ਆ ਆਪਾਂ ਨੂੰ?
ਪੈਸੇ ਆਏ ਇੱਥੇ, ਇਹਨਾਂ ਵੰਡ ਕੇ ਖਾਧੇ ਨੇ, ਥੋੜ੍ਹੇ ਜਿਹੇ ਲਾ ਤੇ ਨੇ, ਥੋੜ੍ਹੇ ਜਿਹੇ ਲੋਕਾਂ ਨੂੰ ਥਾਂ ਵਲਾ ਕੇ 50-50 ਹਜ਼ਾਰ, ਲੱਖ ਲੱਖ ਲੈ ਕੇ ਥਾਂ ਵਲਾ ਤੇ ਨੇ।
ਕਿਹਨਾਂ ਨੇ?
ਪੰਚਾਇਤ ਨੇ।
ਇਹ ਸਰਪੰਚ ਨੇ ਹੀ?
ਹਾਂ, ਸਰਪੰਚ ਨੇ, ਮੈਂਬਰਾਂ ਨੇ।
ਮੈਂ ਉਹਨਾਂ ਨੇ ਪੈਸੇ ਖਾ
ਆਹ, ਵੋਟਾਂ ਮੈਨੂੰ ਪਾ ਦਿਓ, ਸਰਪੰਚ ਤੇ ਤੁਸੀਂ ਵਲ ਲਓ, ਜੇ ਨਹੀਂ ਵਲਿਆ ਗਿਆ ਤੇ ਆਣ ਕੇ ਵੇਖ ਲਓ। 8 ਕਿੱਲੇ, 6 ਕਿੱਲੇ ਕਬਰਾਂ ਨੇ।
ਤੁਸੀਂ ਦੋਸ਼ੀ ਸਰਪੰਚ ਨੂੰ ਮੰਨਦੇ ਹੋ?
ਸਰਪੰਚ ਨੂੰ, ਸਾਰੀ ਪੰਚਾਇਤ ਨੂੰ, ਤਿੰਨ ਪੰਚਾਇਤਾਂ ਨੂੰ ਦੋਸ਼ੀ ਮੰਨਣਾ ਮੈਂ।
ਅੱਛਾ, ਕੀ ਕੀ ਨਾਂ ਉਹਨਾਂ ਪੰਚਾਇਤ ਮੈਂਬਰਾਂ ਦੇ, ਕੀ ਕੀ ਨਾਂ ਨੇ?
ਬਲਵੀਰ ਸਿੰਘ ਸਰਪੰਚ।
ਅੱਛਾ।
ਜੀਤ ਸਿੰਘ।
ਹਾਂ।
ਸਰਪੰਚ, ਕਿੰਦਾ ਸਰਪੰਚ ਦੇ ਇਹ ਹੁੰਦੇ ਆ ਸਰ, ਤਿੰਨਾਂ ਸਰਕਾਰ ਦੇ ਰਲ ਕੇ ਵੋਟਾਂ ਬਣਾ ਲੈਂਦੇ ਨੇ, ਮੁੜ ਕੇ ਪਾਰਟੀ, ਮੁੜ ਕੇ ਰਲ ਜਾਂਦੇ ਨੇ। ਹਿੱਸੇ ਪਾ ਲੈਂਦੇ, ਤੂੰ ਲੈ ਲਈਂ ਚੁੱਪ ਕਰਿਆ ਰਹਿ, ਤੂੰ ਲੈ ਲਈਂ ਚੁੱਪ ਕਰਿਆ ਰਹਿ।
ਜਿਹੜੇ ਇਹ ਪੈਸੇ ਆਏ ਸੀ ਛੱਪੜ ਵਾਸਤੇ, ਇਹਨਾਂ ਨੇ ਪੈਸੇ ਖਾ ਲਏ?
ਹਾਂਜੀ, ਤਿੰਨ ਵਾਰੀ ਪੈਲੀ ਲਈ ਠੇਕੇ ਤੇ, ਮੈਨੂੰ ਰਸੀਦ ਨਹੀਂ ਦਿੱਤੀ ਇਹਨਾਂ ਨੇ 3,60,000 ਦੀ।
ਅੱਛਾ।
ਉਹ ਪੈਲੀ 7 ਲੱਖ 7 ਹਜ਼ਾਰ ਤੇ ਹੁੰਦੀ ਸੀ, ਮੈਂ ਉਹਦਾ 3,60,000 ਠੇਕਾ ਦਿੱਤਾ, ਇਹਨਾਂ ਨੇ ਰਸੀਦ ਨਹੀਂ ਕੱਟ ਕੇ ਦਿੱਤੀ। ਅੱਠਾਂ ਪਲਾਟ ਤੇ ਰਸੀਦ ਨਹੀਂ ਕੱਟ ਕੇ ਦਿੱਤੀ। ਮੈਂ ਸ਼ਿਕਾਇਤ ਕੀਤੀ, ਉਹ ਵੀ ਕਿਸੇ ਨੇ ਪਤਾ ਨਹੀਂ ਕੀਤਾ।
ਫਿਰ ਹੁਣ ਇਹ ਛੱਪੜ ਦਾ ਕੀ ਬਣੂਗਾ, ਮੈਨੂੰ ਇਹ ਦੱਸੋ।
ਛੱਪੜ ਦਾ ਬਣੂ, ਵਿਹਲਾ ਕਰਾਇਆ ਜਾਵੇ, ਵਿਹਲਾ ਕਰਾਇਆ ਜਾਵੇ ਤਾਂ ਗੱਲ ਬਣਦੀ ਏ, ਨਹੀਂ ਤੇ ਅਸੀਂ ਵੀ ਇੱਥੇ ਮਿੱਟੀ ਪਾ ਦਿਆਂਗੇ ਕਨਾਲ ਡੇਢ ਵਿੱਚ।
ਜਿਹੜਾ ਜਿੱਦਾਂ ਛੱਪੜ ਘੇਰਿਆ ਹੋਇਆ ਪੰਚਾਇਤ ਨੇ।
ਹਾਂ, ਜੇ ਪੰਚਾਇਤ ਨੇ, ਅਸੀਂ ਪਾ ਦਿਆਂਗੇ। ਸਾਡਾ ਇੱਥੇ ਨਜਾਇਜ਼ ਕਬਜ਼ੇ ਦਾ ਕਾਗਜ਼ ਸੀ, ਸਾਨੂੰ ਹਟਾ ਤੇ ਲੋਕਾਂ ਨੂੰ ਬੁਲਾ ਤੇ।
ਪਰ ਲੋਕਾਂ ਦੀਆਂ ਕੁਝ ਸ਼ਿਕਾਇਤਾਂ ਨੇ ਸਰਪੰਚ ਬਾਰੇ, ਉਹ ਕਹਿੰਦੇ ਜੀ ਕੋਈ ਧਿਆਨ ਨਹੀਂ ਦੇ ਰਿਹਾ। ਆ ਪਿੰਡ ਰਾਏਪੁਰ ਪੀਰ ਬਖਸ਼ ਤੋਂ ਭੁਲੱਥ ਰੋਡ, ਇਹਦਾ ਵੀ ਬੇੜਾ ਗਰਕ ਹੋਇਆ ਪਿਆ ਕਹਿੰਦੇ।
ਮੈਂ ਕਿਹਾ ਜੀ, ਜਾ ਕੇ ਵੇਖੋ ਤੁਸੀਂ ਉਹ ਸੀਵਰੇਜ ਤੱਕ, ਸੀਵਰੇਜ ਤੱਕ ਜਾ ਕੇ ਵੇਖੋ, ਮਸੀਤ ਵਾਲ ਤੋਂ ਲੈ ਕੇ ਮੋੜ ਜਿਹੜਾ ਮੁੜਦਾ ਹੈ, ਜਾ ਕੇ ਵੇਖੋ ਬਰਬਾਦ ਕਿੰਨੀ ਪੈਲੀ ਕੀਤੀ ਇਹਨਾਂ ਨੇ। ਕਈ ਪੈਲੀ ਦਾ ਠੇਕਾ ਲੈਂਦੇ ਸੀ।
ਮਤਲਬ ਇਹ ਪੰਚਾਇਤ ਹੀ ਕਰਾ ਰਹੀ ਸਭ?
ਪੰਚਾਇਤ ਹੀ ਕਰਾ ਰਹੀ ਸਭ ਕੁਝ, ਜੇ ਸੈਕਟਰੀ ਕਰਾ ਰਿਹਾ, BDO ਕਰਾ ਰਿਹਾ।
BDPO?
ਹਾਂ।
ਠੀਕ।
DDPO ਨਹੀਂ, BDO ਕਰਾ ਰਿਹਾ। DDPO ਨੂੰ ਫਿਰ ਆਖੇ ਲੱਗਣਾ ਪੈਂਦਾ, ਉਹ ਆਉਂਦਾ ਨਹੀਂ ਉਹ।
ਉਹ ਵੱਡਾ ਅਫਸਰ ਏ।
ਪਰ ਪਿੰਡ ਵਾਲਿਆਂ ਨੇ ਕੋਈ ਆਵਾਜ਼ ਨਹੀਂ?
ਪਿੰਡ ਵਾਲੇ ਢੇਰੀਆਂ ਪਾ ਲੈਂਦੇ, ਵੰਡ ਲੈਂਦੇ ਨੇ।
ਮਤਲਬ ਉਹ ਵੀ ਵਿੱਚੇ ਪੈਸੇ ਖਾ ਲੈਂਦੇ ਆ।
ਖਾ ਲੈਂਦੇ, ਤੂੰ ਪਾਰਟੀ ਨਾ ਕਰ ਤੇ ਤੂੰ ਆ ਲੈ ਫੜ ਹਿੱਸਾ ਤੇ ਖਾ ਤੂੰ ਵੀ, ਤੂੰ ਵੀ ਮੌਜਾਂ ਉਡਾ।
ਆਪਣੀ ਹਿੱਸੇਦਾਰੀ ਦੇ।
ਆਹੋ, ਇੱਥੇ ਅੰਨ੍ਹਾ ਤੇ ਬੋਲਾ ਵਸਦਾ ਏ, ਨਾ ਕੋਈ ਪੁੱਛਦਾ ਤੇ ਨਾ ਕੋਈ ਦੱਸਦਾ ਏ। ਗਰੀਬਾਂ ਨੂੰ ਥਾਣਿਆਂ ਵਿੱਚ ਧੱਸਦਾ ਏ, ਕਹਿੰਦਾ ਮੰਗ ਮਾਫੀ ਸਾਲਿਆ, ਤੇਰਾ ਕਿਹੜਾ ਪੁਰਜ਼ਾ ਘਸਦਾ ਏ? ਜੇ ਤੂੰ ਮਾਫੀ ਨਹੀਂ ਮੰਗਦਾ, ਸਾਡਾ ਲੈਦਰ ਘਸਦਾ ਏ। ਅੱਛਾ। ਜਿਹੜਾ ਚੌਧਰੀ ਬਣ ਜਾਂਦਾ, ਕਹਿੰਦਾ ਰਾਏਪੁਰ ਸਾਰਾ ਹੀ ਫੁੱਦੂ ਵਸਦਾ ਏ। ਫਿਰ ਮੈਂਬਰ ਕਹਿੰਦੇ ਜਿਹੜਾ ਬਣਦਾ ਉਹੀ ਧੱਸਦਾ ਏ, ਕੰਮ ਨਹੀਂ ਰਹਿ ਗਿਆ ਸਾਡੇ ਵੱਸ ਦਾ ਏ।
ਵੱਸ ਦਾ। ਤੇ ਬਾਹਾਂ ਖੜੀਆਂ ਕਰਾ
ਬਾਹਾਂ ਖੜੀਆਂ ਕਰਾ ਦਿੰਦੇ ਨੇ। ਹੈਂ ਜੀ।
ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦਾ ਸਰਪੰਚ ਚਾਹੁੰਦੇ ਪਿੰਡ ਦੇ ਵਿੱਚ?
ਪਿੰਡ ਦੇ ਸਰਪੰਚ ਉਹ ਚਾਹੁੰਦੇ ਆ ਜਿਹੜਾ ਪਿੰਡ ਦੀ ਜਾਇਦਾਦ ਨੂੰ ਕਾਬੂ ਕਰੇ। ਮੈਂ ਫਰਦ ਦੇਣਾ ਵਾ ਇਸ ਪਿੰਡ ਦੀ, ਲਿਆਂਦੀ ਏ ਕਢਾ ਕੇ, ਉਹ ਚ ਬੋਲੀ ਵੀ ਕਰਾਈ ਪੈਲੀ ਦੀ, ਆਰਡਰ ਲਵਾਏ ਸਾਰੇ ਹੀ, ਇਹਨਾਂ ਬੋਲੀ ਨਹੀਂ ਹੋਣ ਦਿੱਤੀ, ਉਹਨਾਂ ਨੂੰ ਸਟੇ ਲੈ ਦਿੱਤੇ ਨੇ। ਮੇਰੇ ਕੋਲ ਪਿਆ ਸਭ ਕੁਝ, ਕਾਗਜ਼ ਸਭ ਕੁਝ ਪਿਆ।
ਚਲੋ ਹੁਣ ਫਿਰ ਇਹ ਜਿਹੜਾ ਵਿਕਾਸ ਦਾ ਕੰਮ ਏਦਾਂ ਹੀ ਅੜਿਆ ਰਹੂਗਾ?
ਵਿਕਾਸ ਦਾ ਕੰਮ ਇਹ ਪੈਸਾ ਨਿਕਲਿਆ ਜਾਵੇ, ਪੁੱਛਿਆ ਜਾਵੇ ਪੈਸਾ ਕਿੱਥੇ ਗਿਆ ਹੈ, ਕਿੰਨੇ ਖਾਧਾ ਹੈ, ਕਿੰਨੇ ਕਿੰਨੇ ਢੇਰੀਆਂ ਪਾਈਆਂ ਨੇ, ਕਿੰਨੇ ਕਿੰਨੇ ਇਹ ਮੌਜਾਂ ਉਡਾਈਆਂ ਨੇ।
ਤੇ ਇਹ ਸਰਪੰਚਾਂ ਦੇ ਕੰਮ ਸਾਰੇ, ਹਨਾ?
ਸਰਪੰਚਾਂ ਦੇ ਕੰਮ ਜੀ, ਮੈਂਬਰਾਂ ਦੇ ਕੰਮ ਵਿੱਚ ਦੂਜੀ ਪਾਰਟੀ ਦਾ ਜਿਹੜਾ ਮੈਂਬਰ, ਜਿਹੜਾ ਓਪਨ ਮੈਂਬਰ ਸੀ ਨਾ, ਉਹ ਵੀ ਕਹਿੰਦਾ ਮੈਨੂੰ ਹਿੱਸਾ ਮਿਲ ਗਿਆ ਹੈ।
ਅੱਛਾ, ਹਿੱਸਾ ਮਿਲ ਉਹਨਾਂ ਨੇ ਤੁਹਾਨੂੰ ਕਿਹਾ ਸੀ ਕਿ ਜਾਂ ਕਿਸੇ ਨੂੰ, ਜਿੱਦਾਂ ਕਿਸੇ ਦੀ ਕੰਨੀ?
ਤੇ ਮੈਨੂੰ ਕੀ ਲੋੜ ਹੈ ਰੌਲਾ ਪਾਉਣ ਦੀ? ਉਹਨਾਂ ਆਪ ਹੀ ਇਕੱਠੇ ਹੋ ਗਏ। ਅੱਛਾ। ਸਾਨੂੰ ਡਰਾ ਤੇ ਦਬਕਾ ਮਾਰ ਕੇ, "ਓ ਮਾਰਾਂਗੇ ਛਿੱਤਰ, ਇਹ ਪੈਲੀ ਸਾਡੀ ਏ, ਇਹ ਸਾਡਾ ਸਭ ਕੁਝ ਏ, ਤੇਰਾ ਕੀ ਇੱਥੇ?" ਅੱਛਾ। ਮੈਂ ਮਾਲਕ ਹਾਂ, ਮੇਰੀ ਮਾਲਕੀ ਨਹੀਂ।
ਪੰਚਾਇਤ ਹੀ ਪਿੰਡ ਦੇ ਪੈਸੇ
ਪਿੰਡ ਦੇ ਪੰਚਾਇਤ ਦੇ ਨਾਲ ਘੜੰਮ ਚੌਧਰੀ ਨੇ, ਚੰਮ ਚੌਧਰੀ ਨੇ, ਉਹ ਨਾਲ ਰਲੇ ਨੇ।
ਸਾਰੇ ਰਲੇ।
ਰਲੇ ਨੇ। ਪਾਰਟੀ ਓਨੇ ਦਿਨ ਜਿੰਨੇ ਦਿਨ ਵੋਟਾਂ ਨਹੀਂ ਪੈਂਦੀਆਂ, ਓਨੇ ਦਿਨ ਪਾਰਟੀ। ਜਿੱਦਣ ਵੋਟਾਂ ਪੈ ਗਈਆਂ, ਉਦੋਂ ਫਿਰ ਵਿੱਚ ਸਾਰੇ ਪਾਰਟੀ।
ਹਮ ਆਪਕੇ ਹੈਂ ਕੌਣ ਫਿਰ?
ਹਾਂ ਜੀ।
ਠੀਕ, ਠੀਕ।
ਹਾਂ ਜੀ, ਇਹ ਗੱਲ ਇੱਥੇ ਚੱਲਦੀ ਹੈ।
ਫਿਰ ਪਿੰਡ ਹੋਣਾਂ ਦਾ, ਪਿੰਡ ਵਾਲਿਆਂ ਦਾ ਫਿਰ ਕਿੱਦਾਂ ਮਸਲਾ ਹੱਲ ਹੋਊਗਾ ਜੇ ਇੱਦਾਂ?
ਪਿੰਡ ਵਾਲਾ ਮਸਲਾ, ਪਿੰਡ ਵਾਲੇ
ਪਿੰਡ ਦਾ ਸਰਪੰਚ ਹੀ ਪੈਸੇ ਖਾਈ ਗਿਆ ਤੇ ਫਿਰ ਕਿੱਦਾਂ ਮਸਲਾ?
ਨਾਲ ਸਾਰੇ ਰਲ ਕੇ ਖਾਂਦੇ ਨੇ ਜੀ।
ਨਹੀਂ, ਉਹ ਤੇ ਰਲ ਕੇ ਖਾਂਦੇ, ਫਿਰ ਕਿੱਦਾਂ ਪਿੰਡ ਵਾਲੇ ਕਿੱਥੇ ਜਾਣ ਫਿਰ?
ਪਿੰਡ ਵਾਲੇ ਇਹ ਸ਼ਿਕਾਇਤ ਕਰਨ ਤੇ ਫਸਦੇ ਨੇ, ਫਿਰ ਆਪ ਇਹ ਰਿਸ਼ਤੇਦਾਰ ਯਾਰ ਫਸਦੇ ਨੇ। ਫਿਰ ਉਹ ਕਹਿੰਦੇ ਨੇ, "ਯਾਰ, ਸਾਡਾ ਰਿਸ਼ਤੇਦਾਰ, ਸਾਡਾ ਯਾਰ ਏ।"
ਤੇ ਫਿਰ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ।
ਇੱਥੇ ਲਬਾਣਿਆਂ ਦਾ ਪਿੰਡ ਏ, ਇੱਥੇ ਜੱਟ ਜਾਤ ਕੋਈ ਨਹੀਂ ਕੋਈ ਵੀ, ਜੱਟ ਜਾਤ ਕੋਈ ਨਹੀਂ ਕੋਈ ਵੀ, ਲਬਾਣੇ ਨੇ।
ਲਬਾਣਾ ਸਿੰਘ ਹੀ ਸਾਰੇ।
ਹਾਂਜੀ, ਉਂਗਲ ਤੇ ਘੁਮਾਣੇ ਨੇ, ਗਲਾਸੀ 'ਚ ਵਿਕ ਜਾਣੇ ਨੇ। ਅੱਛਾ। ਉਂਗਲ ਨਾਲ ਘੁੰਮ ਜਾਂਦੇ ਨੇ, ਗਲਾਸੀ 'ਚ ਵਿਕ ਜਾਂਦੇ ਨੇ।
ਦੱਸ ਮੈਨੂੰ, ਪੁੱਛ ਤੂੰ ਕੀ ਪੁੱਛਣਾ।
ਠੀਕ ਜੀ। ਹਾਂਜੀ ਭਾਜੀ, ਲੱਗ ਰਹੇ ਨੇ ਪੰਚਾਇਤ ਸਰਪੰਚ
ਇਹ ਪਿੰਡ 'ਚ ਕੀ ਹੋ ਰਿਹਾ ਹੈ? 50-50 ਹਜ਼ਾਰ ਰੁਪਈਆ ਲੈਂਦੇ ਨੇ। ਮੇਰੇ ਕੋਲ ਫਰਦਾਂ ਪਈਆਂ ਨੇ ਯਾਰ, ਮੇਰੇ ਕੋਲ ਫਰਦਾਂ ਪਈਆਂ ਨੇ।
ਕੀ ਦੋਸ਼ ਲਾਏ ਨੇ?
ਇਹ ਕਹਿੰਦੇ ਜੀ ਪਿੰਡ ਦੀ ਪੰਚਾਇਤ ਨੇ ਪੈਸੇ ਖਾਧੇ ਸਾਰੇ, ਇਹ ਜਿਹੜੇ ਛੱਪੜ ਵਾਸਤੇ ਆਏ।
ਜਿਹੜਾ ਹੁਣ ਸਰਪੰਚ ਬਣਿਆ ਕਿ ਨਹੀਂ, ਕਿਆ ਗੱਲ ਸੁਣ ਲਾ, ਜਿਹੜਾ ਹੁਣ ਸਰਪੰਚ ਬਣਿਆ ਸੀ, ਇਹਨੇ 5 ਸਾਲ 2 ਕਰੋੜ ਰੁਪਏ, 40 ਲੱਖ ਰੁਪਏ ਹਰ ਸਾਲ ਆਉਂਦਾ, 2 ਕਰੋੜ ਰੁਪਏ 5 ਸਾਲਾਂ ਖਾ ਲਿਆ, ਕਿਸੇ ਪਾਸੇ ਨਹੀਂ ਲਾਇਆ।
ਇਹ ਪਿੰਡ ਦਾ ਸਰਪੰਚ ਜਿਹੜਾ ਮੌਜੂਦਾ ਹੈ?
ਮੌਜੂਦਾ ਸਰਪੰਚ।
ਕਿੰਦਾ ਜਿਹਦਾ ਨਾਂ ਕਹਿੰਦੇ ਪਏ।
ਕਿੰਦਾ, ਕਿੰਦਾ।
3 ਕਰੋੜ ਲਾਟੀਆਂ ਦੇ ਵਾਰੇ ਦਾ ਹੈ, 4 ਕਰੋੜ ਜੀਤੇ ਦੇ ਵਾਰੇ ਦਾ ਹੈ। ਇਹਦਾ ਹੁਣ ਹਿਸਾਬ ਕਿਤਾਬ ਹੋਣਾ ਅੱਜ ਤੱਕ।
ਜਿਹੜੇ ਸਰਪੰਚ ਬਣੇ ਸਾਰੇ ਖਾ ਖਾਂਦੇ, ਖਾਂਦੇ ਆਪਣਾ ਬਸ ਆਹ ਛੱਪੜ ਦਾ 28 ਲੱਖ ਰੁਪਏ ਲਾਤਾ, ਆਹ ਛੱਪੜ ਦਾ ਹਰ ਵੇਲੇ ਕੀ ਆ ਬਸ।
ਗਏ, ਖਾ ਗਏ ਨੇ, ਖਾ ਗਏ ਇੰਨਾ। 7 ਕਰੋੜ ਰੁਪਈਆ ਅੱਗੇ। ਤੁਸੀਂ ਇੱਥੇ ਪੁੱਛੋ ਕਿਸੇ ਨੂੰ, ਕੋਈ ਅਫਸਰ ਲਿਆਓ, ਕੋਈ ਆਣ ਕੇ ਮੌਕਾ ਵੇਖੋ।
ਆ ਵੇਖ ਲਾ, ਇੰਨਾ 40 ਲੱਖ ਰੁਪਇਆ ਮਹੀਨੇ ਸਾਲ ਦੀ ਆਮਦਨ ਆ, ਕਿਤੇ ਕੀ ਬਣਾਉਂਦੇ ਇੱਥੇ ਕੋਈ?
ਤੇ ਮੰਤਰੀ, ਇਹ ਗ੍ਰਾਂਟਾਂ ਤੋਂ ਪਹਿਲਾਂ ਵੀ ਨਰਕ ਇਦਾਂ ਹੈਗਾ ਜਾਂ
ਇਦਾਂ ਹੀ ਸ਼ੁਰੂ ਤੋਂ ਹੀ, 65 ਤੋਂ ਹੀ ਚੱਲਦਾ ਇਦਾਂ ਹੀ।
ਵੰਡਦੀਆਂ ਨੇ ਤੇ ਜੀ ਤਿੰਨਾਂ ਪੰਚਾਇਤਾਂ ਤੋਂ ਇਹ ਗੰਦ ਪਿਆ, ਤਿੰਨਾਂ ਪੰਚਾਇਤਾਂ ਤੋਂ।
ਤਿੰਨਾਂ ਪੰਚਾਇਤਾਂ ਤੋਂ?
ਹਾਂ, ਤਿੰਨਾਂ ਪੰਚਾਇਤਾਂ ਤੋਂ ਗੰਦ ਪਿਆ। ਪਹਿਲਾਂ ਮਾੜਾ ਮੋਟਾ ਪਹਿਲਾਂ ਮਾੜਾ ਮੋਟਾ ਚੁਆਨੀ ਲਾਉਂਦੇ ਸੀ, ਰੁਪਈਏ 'ਚ ਚੁਆਨੀ ਲਾ ਦਿੰਦੇ ਸੀ, 12 ਆਨੇ ਖਾ ਲੈਂਦੇ ਸੀ।
ਸ਼ੁਰੂ ਤੋਂ ਹੀ ਆਪਾਂ
ਹੁਣ 12 ਆਨੇ ਵੀ ਤੇ ਚੁਆਨੀ ਠਿਆਨੀ ਵੀ ਸਾਰੀ ਧੱਸ ਦਿੱਤੀ ਇਹਨਾਂ ਨੇ।
ਇਹਨਾਂ ਸਰਪੰਚਾਂ
ਪੰਚਾਇਤ ਨੇ ਥੋੜੇ ਵੱਧ ਖਾ ਲਏ ਫਿਰ।
ਹਾਂਜੀ।
ਇਹ ਪੰਚਾਇਤ ਨੇ ਫਿਰ ਜ਼ਿਆਦਾ ਖਾ ਲਏ ਆ।
ਲੋਕਾਂ ਦੇ ਘਰ ਖਾ ਲਏ ਨੇ, ਪੰਚਾਇਤ ਦੇ ਪੈਸੇ ਛੱਡ ਕੇ ਲੋਕਾਂ ਦੇ ਘਰ ਖਾ ਲਏ ਨੇ।
ਲੋਕਾਂ ਦੇ ਘਰ ਖਾ ਲਏ।
ਘਾਰੇ ਨੇ ਖਾਧੇ ਨੇ, ਮੈਂ ਤਾਂ ਵਿਖਾਵਾਂਗਾ ਤੁਹਾਨੂੰ ਮੈਂ।
ਅੱਛਾ, ਅੱਛਾ।
ਹਾਂਜੀ, ਲੋਕਾਂ ਦੇ ਘਰ ਖਾ ਲਏ, ਪੈਸੇ ਲੈ ਲਏ 3 ਲੱਖ ਠੇਕੇ ਦਾ, ਉਹਨੂੰ ਰਸੀਦ ਨਾ ਦਿੱਤੀ, ਉਹ ਆਪ ਖਾ ਲਏ, ਘਰ ਖਾਧਾ ਗਿਆ। ਉਹਨੂੰ ਕਹਿੰਦੇ ਅੱਗੋਂ ਤੂੰ ਲੈ ਨਹੀਂ ਸਕਦਾ, ਤੂੰ ਕੀ ਲੱਗਣਾ, ਤੇਰੇ ਕੋਲ ਕੀ ਏ?
ਪਰ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਜਿੱਦਾਂ ਹੁਣ?
ਮੈਂ ਸਬੂਤ ਦੇਣਾ, ਮੈਂ ਸਬੂਤ ਦੇਣਾ, ਸਬੂਤ ਦੇਣਾ, ਮੈਂ ਸਬੂਤ ਦੇਣਾ। ਜੇ ਮੇਰੇ ਕੋਲ ਸਬੂਤ ਨਾ ਹੋਵੇ, ਮੈਨੂੰ ਹੱਥ ਖੜੀ ਲਾ ਲਓ।
ਅੱਛਾ,
ਕਾਰਵਾਈ ਕਰ ਤਾਂ ਹੀ ਆ, ਕਾਰਵਾਈ ਕਰਦਾ ਨਹੀਂ।
ਆਪ ਕੀ ਕਰਦੇ?
ਕਾਰਵਾਈ ਤਾਂ ਕੋਈ ਵੀ ਨਹੀਂ ਕਰਦਾ।
ਸਬੂਤ ਹੈਗੇ ਤੁਹਾਡੇ ਕੋਲ, ਹਨਾ?
ਹਾਂ, ਸਬੂਤ ਮੇਰੇ ਕੋਲ।
ਸਬੂਤਾਂ ਦੇ ਆਧਾਰ ਤੇ ਤੁਸੀਂ ਗੱਲ ਕਰਦੇ ਪਏ
ਮੇਰੇ ਕੋਲ ਚਾਰ ਚਿੱਠੀਆਂ ਆਈਆਂ।